ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਇਹ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕੀ ਗੱਲ ਬਸ ਸਹਿਮਤੀ ਕੀ ਆਪਾਂ ਕਿਸਾਨਾਂ ਦੇ ਨਾਲ ਆ ਆਪਾਂ ਦਾ ਵੀ ਮਸਲਾ ਜਿਹੜੇ ਆ ਉਹ ਰੋਕ ਰੱਖਾਂਗੇ ਠੀਕ ਅੱਛਾ ਸਹਿਮਤੀ ਕੀ ਬਣੀ ਉਹਨਾਂ ਦੇ ਸ਼ਾਂਤਮਈ ਢੰਗ ਦੇ ਨਾਲ ਗਿਆ ਸੀ ਦੇਖੋ ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ ਜਿਹੜਾ ਵੀ ਮਸਲਾ ਹੱਲ ਕਰਾਂਗੇ ਕੀ ਕਹਾਂ ਕਿਸਾਨਾਂ ਨੇ ਮੰਗਣਗੇ ਨੇ ਹੁਣ ਚਾਰ ਵਾਸਤੇ ਜੀ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬਾਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ ਕਨਵਨ ਸਟਿਆਲੀ ਪੁਲ ਦੇ ਉੱਤੇ ਵੀ ਲੱਗਦਾ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਗੱਲਬਾਤ ਜ਼ਰੂਰ ਕਰਾਂਗੇ ਕਿਸਾਨਾਂ ਕੋਲ ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ ਦਿਨਸ਼ ਬੱਬੂ ਦਾ ਅੱਜ ਕੀਤਾ ਗਿਆ ਸਟਿਆਲੀ ਪੁਲ ਤੇ ਕੀ ਮੰਗਾਂ ਰਹੀਆਂ ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਪੁੱਛ ਕੀਤੇ ਆ ਇੱਕ ਵੀ ਜਵਾਬ ਨਹੀਂ ਆਇਆ ਅਖੀਰੀ ਹੱਥ ਜੋੜ ਕੇ ਕਹਿੰਦੇ ਸਾਨੂੰ ਜਾਣ ਦਿਓ ਸਾਡੇ ਪ੍ਰੋਗਰਾਮ ਚਲੋ ਪ੍ਰਸ਼ਾਸਨ ਨੂੰ ਹੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦੋ ਸਵਾਲ ਜਿਹੜੇ ਕੀਤੇ ਗਏ ਜਵਾਬ ਦਿੱਤੇ ਗਏ ਉਹਨਾਂ ਕੋ ਪੂਰੇ ਇੱਕ ਵੀ ਜਵਾਬ ਨਹੀਂ ਆਇਆ ਸਿਰਫ ਗੋਂਗਲਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ ਇਹ ਲਗਾਤਾਰ ਜੇਕਰ ਗੱਲ ਕੀਤੀ ਜਾਏਗੀ ਡੇਢ ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ 1 ਜੂਨ ਨੂੰ ਇਲੈਕਸ਼ਨ ਆ ਲਗਾਤਾਰ ਇਸੇ ਤਰੀਕੇ ਨਾਲ ਰਹੇਗਾ ਬਿਲਕੁਲ ਵੋਟਾਂ ਪੈਣ ਤੱਕ ਅਖੀਰਲੇ ਦਿਨ ਤੱਕ ਜਿੱਥੇ ਵੀ ਇਹ ਜਾਣਗੇ ਕੋਈ ਗੁਰਦਾਸਪੁਰ ਚ ਆਜੇ ਕੋਈ ਅੰਮ੍ਰਿਤਸਰ ਚ ਆਜੇ ਜਿੱਥੇ ਮਰਜ਼ੀ ਆਜੇ ਭਾਵੇਂ ਕੋ ਫਰੀਦਕੋਟ ਆਜੇ ਜਿੱਥੇ ਮਰਜ਼ੀ ਆਜੇ ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ ਵਿਰੋਧ ਵਧੂਗਾ ਘਟੂਗਾ ਨਹੀਂ ਦਿਨੋ ਦਿਨ ਵੱਧਦਾ ਜਾਊਗਾ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ ਲਗਾਤਾਰ ਭਾਜਪਾ ਦਾ ਜ਼ਿਕਰ ਗੱਲ ਕੀਤੀ ਜਾਵੇ ਤੇ ਵਿਰੋਧ ਕੀਤਾ ਜਾ ਰਿਹਾ ਸੀ ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਇਸ 47 ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕੀ ਗੱਲ ਵਿੱਚ ਸਹਿਮਤੀ ਕੀ ਆਪਾਂ ਕਿਸਾਨਾਂ ਦੇ ਨਾਲ ਆਪਾਂ ਦਾ ਵੀ ਮਸਲਾ ਜਿਹੜੇ ਹੈ ਉਹ ਉੱਥਾਂ ਦੇ ਅੱਠਾਂ ਦੇ ਅੱਛਾ ਸਹਿਮਤੀ ਬਣੀ ਉਹਨਾਂ ਦੇ ਸ਼ਾਂਤਮਈ ਢੰਗ ਦੇ ਨਾਲ ਗਿਆ ਸੀ ਦੇਖੋ ਜਿਹੜੇ ਵੀ ਇਹ ਕਹਿ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ ਜਿਹੜਾ ਵੀ ਮਸਲਾ ਹੱਲ ਕਰਾਂਗੇ ਕੀ ਕਹਾਂ ਕਿਸਾਨਾਂ ਨੇ ਮੰਗਦੇ ਨੇ ਹੁਣ ਚਾਰ ਵਾਤੇ ਜੀ ਬਿਲਕੁਲ ਤੁਸੀਂ ਦੇਖ ਸਕਦੇ ਹੋ ਕੀ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ ਕਨਵਨ 44 ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਗੱਲਬਾਤ ਜ਼ਰੂਰ ਕਰਾਂਗੇ ਕਿਸਾਨਾਂ ਕੋਲ ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ 44 ਪੁਲ ਤੇ ਕੀ ਮੰਗਾਂ ਰਹੀਆਂ ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ-ਜਵਾਬ ਪੁੱਛ ਕੀਤੇ ਆ ਇੱਕ ਵੀ ਜਵਾਬ ਨਹੀਂ ਆਇਆ ਅਖੀਰ ਹੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ ਸਾਡੇ ਪ੍ਰੋਗਰਾਮ ਚਲੋ ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਜਿੱਤੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ ਸਵਾਲ ਜਿਹੜੇ ਕੀਤੇ ਗਏ ਜਵਾਬ ਦਿੱਤੇ ਗਏ ਉਹਨਾਂ ਕੋ ਪੂਰੇ ਇੱਕ ਵੀ ਜਵਾਬ ਨਹੀਂ ਆਇਆ ਸਿਰਫ ਗੋਂਗਲੋਂਾਂ ਤੇ ਮਿੱਟੀ ਝਾਣ ਵਾਲੀ ਗੱਲ ਆ ਇਹ ਲਗਾਤਾਰ ਜ਼ਿਕਰ ਗੱਲ ਕੀਤੀ ਜਾਏਗੀ ਡੇਢ ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ 1 ਜੂਨ ਨੂੰ ਇਲੈਕਸ਼ਨ ਆ ਲਗਾਤਾਰ ਇਸੇ ਤਰੀਕੇ ਨਾਲ ਰਹੇਗਾ ਬਿਲਕੁਲ ਵੋਟਾਂ ਪੈਣ ਤੱਕ ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ ਕੋਈ ਗਰਦਾਸਪੁਰ ਚ ਆਜੇ ਕੋਈ ਅੰਮ੍ਰਿਤਸਰ ਚ ਆਜੇ ਜਿੱਥੇ ਮਰਜ਼ੀ ਆਜੇ ਭਾਵੇਂ ਕੋ ਫਰੀਦਕੋਟ ਆਜੇ ਜਿੱਥੇ ਮਰਜ਼ੀ ਆਜੇ ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ ਵਿਰੋਧ ਵਧੂਗਾ ਘਟੂਗਾ ਨਹੀਂ ਦਿਨੋ ਦਿਨ ਵੱਧਦਾ ਜਾਊਗਾ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ ਕੈਮਰਾ ਪਰਸਨ ਬੋਬੀ ਦੇ ਨਾਲ ਜਤਿੰਦਾ ਕੁੰਡਰ ਡੇਲੀ ਪੋਸਟ ਪੰਜਾਬੀ ਗੁਰਦਾਸ